ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਿਸ਼ੇਸ਼ ਸੂਚਨਾ ਅ, ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧ ਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਨ੍ਹਾਂ ਦਾ ਕਿ ਕੇਸ ਸੈਂਟੈਂਸ ਰਿਵਿਊ ਬੋਰਡ ਅ, ਨਵੀਂ ਦਿੱਲੀ ਕੇਜਰੀਵਾਲ ਸਰਕਾਰ ਕੋਲ ਪਿਆ ਸੀ, ਉਹ ਅੱਜ ਸੈਂਟਰਲ ਜੇਲ੍ਹ ਪ੍ਰਿਜ਼ਨਰ ਦੀ ਸਾਈਟ ਦੇ ਉੱਤੇ ਜਿਹੜੀ ਉਹਨਾਂ ਦੀ ਸੈਂਟੈਂਸ ਰਿਵਿਊ ਬੋਰਡ, ਜੋ ਕਿ ਇੱਕੀ ਬਾਰਾਂ ਦੋ ਹਜ਼ਾਰ ਤੇਈ ਨੂੰ ਬੈਠਾ ਸੀਗਾ, ਉਹਦੀ ਅੱਜ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਿਪੋਰਟ ਜਿਹੜੀ ਆ ਉਹ ਸੈਂਟੈਂਸ ਰਿਵਿਊ ਬੋਰਡ ਦੀ ਅਪਲੋਡ ਹੋ ਗਈ ਆ, ਜਿਹਦੇ ਮੁਤਵਾ- ਮੁਤਾਬਕ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਣਾਂ ਦਾ ਕੇਸ ਸੈਂਟੈਂਸ ਰਿਵਿਊ ਬੋਰਡ ਵੱਲੋਂ ਡਿਸਮਿਸ ਕਰ ਦਿੱਤਾ ਗਿਆ। ਹਾਂ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਹਨਾਂ ਦੀ ਰਿਹਾਈ ਜੋ ਕਿ ਜੇਲ੍ਹ ਸੁਪਰਡੈਂਟ ਵੱਲੋਂ, ਡੀਐਮ ਅੰਮ੍ਰਿਤਸਰ ਵੱਲੋਂ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਵੱਲੋਂ, ਪੰਜਾਬ ਸਰਕਾਰ ਵੱਲੋਂ ਰਿਕਮੈਂਡ ਕਰਕੇ ਭੇਜੀ ਗਈ ਸੀ ਤੇ ਪਿਛਲੇ ਕਰੀਬ ਡੇਢ ਪੌਣੇ ਦੋ ਸਾਲ ਤੋਂ ਤਿੰਨ ਵਾਰੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਕੇਸ ਕੇਜਰੀਵਾਲ ਸਰਕਾਰ ਵੱਲੋਂ ਡੈਫਰ ਕਰ ਦਿੱਤਾ ਗਿਆ ਸੀਗਾ। ਅੰਤ ਉਸ ਸਬੰਧ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਰਿਟ ਪਟੀਸ਼ਨ ਸਾਡੇ ਵੱਲੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਉਹਨਾਂ ਦੇ ਬਿਹਾਫ ਤੇ ਪਾਈ ਗਈ ਸੀਗੀ ਤੇ ਇੱਕੀ ਬਾਰਾਂ ਦੋ ਹਜ਼ਾਰ ਤੇਈ ਨੂੰ ਹੋਈ ਸੈਂਟੈਂਸ ਰਿਵਿਊ ਦੀ ਮੀਟਿੰਗ ਦੀ ਜੋ ਕਰਕਸ ਰਿਪੋਰਟ ਜਿਹੜੀ ਆ ਉਹਨਾਂ ਦੀ ਸਾਈਟ ਦੇ ਉੱਤੇ ਪਈ ਆ, ਉਹਦੇ ਮੁਤਾ- ਮੁਤਾਬਕ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੁਣਾਂ ਦਾ ਰਿਹਾਈ ਦਾ ਕੇਸ ਡਿਸਮਿਸ ਕਰ ਦਿੱਤਾ ਗਿਆ। ਕੁੱਲ ਛਿਆਲੀ ਕੇਸ ਇੱਕੀ ਬਾਰਾਂ ਦੋ ਹਜ਼ਾਰ ਤੇਈ ਦੀ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਵਿਚਾਰੇ ਗਏ, ਜਿਨ੍ਹਾਂ ਵਿੱਚੋਂ ਚੌਦਾਂ ਕੇਸ ਰਿਕਮੈਂਡ ਕੀਤੇ ਗਏ ਤੇ ਬੱਤੀ ਕੇਸ ਸਮੇਤ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਇਹ ਰਿਹਾਈ ਦਾ ਕੇਸ, ਪ੍ਰੀਮੈਚੁਰ ਰਿਲੀਜ਼ ਕੇਸ ਜਿਹੜਾ ਡਿਸਮਿਸ ਕਰ ਦਿੱਤਾ ਗਿਆ। ਬਹੁਤ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਤੇ ਇੱਕ ਸਰਕਾਰ ਜਿਹੜੀ ਆ ਰਿਕਮੈਂਡ ਕਰਦੀ ਆ, ਦੂਜੀ ਸਰਕਾਰ ਜੋ ਕਿ ਮੇਨ ਸਰਕਾਰ ਹੈਗੀ ਪੰਜਾਬ ਸਰਕਾਰ ਦੀ, ਉਹਨਾਂ ਨੇ ਰਿਹਾਈ ਕੀਤੀ ਆ। ਜ਼ਿਕਰਯੋਗ ਹੈ ਕਿ ਪੰਜ ਸੌ ਪੰਜਾਹ ਸਾਲਾ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਸੰਬੰਧ ਚ ਜਿਹੜੀ ਸੈਂਟਰਲ ਦੀ ਮੋਦੀ ਸਰਕਾਰ ਵੱਲੋਂ ਰਿਕਮੈਂਡੇਸ਼ਨ ਭੇਜੀ ਗਈ ਸੀ, ਉਹਦੇ ਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਣਾਂ ਦਾ ਵੀ ਨਾਂ ਸੀਗਾ, ਪਰ ਕੇਜਰੀਵਾਲ ਸਰਕਾਰ ਨੇ ਉਹ ਸਾਰੀਆਂ ਗੱਲਾਂ, ਉਹਨਾਂ ਦੀ ਹੈਲਥ ਕੰਡੀਸ਼ਨ ਤੇ ਸਾਰੀਆਂ ਫੇਵਰੇਬਲ ਰਿਪੋਰਟਾਂ ਦੇ ਬਾਵਜੂਦ ਵੀ ਭੁੱਲਰ ਸਾਹਿਬ ਦੀ ਜਿਹੜੀ ਆ ਉਹ ਰਿਹਾਈ ਰਿਜੈਕਟ ਕਰ ਦਿੱਤੀ ਗਈ ਆ। ਸੋ ਅਗਲਾ ਕੋਰਸ ਆਫ ਐਕਸ਼ਨ ਜਿਹੜਾ ਅਸੀਂ ਆਲਰੇਡੀ ਪੰਜਾਬ ਹਰਿਆਣਾ ਹਾਈ ਕੋਰਟ 'ਚ ਰਿਟ ਪਾਈ ਗਈ ਸੀ, ਜਿਹੜਾ ਵੀ ਇਹ ਫੈਸਲਾ ਲਿਆ ਜਾਵੇ, ਜਿਹਦੀ ਕਿ ਅਗਲੀ ਤਰੀਕ ਤੀਹ ਜਨਵਰੀ ਆ, ਉਹ ਇਨਫਰਕਚੁਅਸ ਹੋਣ ਤੋਂ ਬਾਅਦ ਤੇ ਹੋਰ ਲੀਗਲ ਸੀਨੀਅਰ ਵਕੀਲਾਂ ਨਾਲ ਗੱਲ ਕਰਨ ਤੋਂ ਬਾਅਦ ਇਹ ਤੇ ਅਗਲਾ ਕੋਰਸ ਆਫ ਐਕਸ਼ਨ ਜਿਹੜਾ ਉਹ ਤੈਅ ਕੀਤਾ ਜਾਵੇਗਾ। ਸੋ ਇਹ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਣਾਂ ਦਾ ਕੇਸ ਦਿੱਲੀ ਦੀ ਕੇਜਰੀਵਾਲ ਸਰਕਾਰ ਨੇ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਰਿਜੈਕਟ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।